ਟਾਲਾ ਸਨਮਲੀ ਪੱਟੀ ਕਾਮਯਾਬੀ 30 ਲੱਖ ਦੀ ਭਾਰਤੀ 40 ਕਰੰਸੀ ਸਮੇਤ ਪਤੀ ਪਤਨੀ ਗ੍ਰਿਫਤਾਰ ਅਮਰਸਾਤੋਂ ਬਟਾਲਾ ਘਟੀ 'ਚ ਕਰਨ ਆਏ ਸਨ ਨਕਲੀ ਨੋਟਾਂ ਦੀ ਡਿਲੀਵਰੀ ਪੁਲਿਸ ਨੇ ਇੱਕ ਕਾਰ ਵੀ ਲਈ ਕਬਜ਼ੇ 'ਚ ਗ੍ਰਿਫਤਾਰ ਕੀਤੇ ਗਏ ਪਤੀ ਪਤਨੀ ਖੁਦ ਤਿਆਰ ਕਰਦੇ ਸਨ ਨਕਲੀ ਨੋਟ 1 ਲੱਖ ਰੁਪਏ 'ਚ 4 ਲੱਖ ਰੁਪਏ ਫਰਜੀ ਨੋਟ ਵੀਡੀਓ ਸੰਮਾਚਾਰ ਪ੍ਰਦੇਸ਼ ਚ 3 ਚਾਰ ਏਸੀ ਡਿਲੀਵਰੀ ਤਾਲਾਪੁਰਸ ਵੱਲੋਂ ਕਾਰ ਸਵਾਰ પતિ-ਪਤਨੀ ਨੂੰ ਗ੍ਰਸਤਾਰ ਕਰਕੇ 2930 ਲੱਖ ਰੁਪਏ ਦੀ ਚਾਲੀ ਭਾਰਤੀ ਕਨਸੀਬ ਪ੍ਰਾਪਤ ਕੀਤੀ ਹੈ ਫੜੇ ਗਏ ਮੁਲਜ਼ਮਾਂ ਦੀ ਉਸਨੇ ਕਾ ਪਿਕਅਪ ਜਿੱਟਾ ਲਈ ਹੈ ਉੱਥੇ ਹੀ ਪਟਾਲਾ ਪੁਲਿਸ ਦੇ ਐਸਐਸਪੀ ਅਸ਼ਨੀ ਗੁਟਾਇਲ ਨੇ ਦੱਸਿਆ ਕਿ ਇੱਕ ਮਿਲੀ ਗੁਪਤ ਸੂਚਨਾ ਤੇ ਪੀਤੀ ਤੇ ਰਾਤ ਅੰਮ੍ਰਿਤਸਰ ਗੁਰਦਾਸਪੁਰ ਪਥਾਨ ਕੋਠਾਈ ਵਿਖੇ ਸਥਿਤ ਪਿੰਡ ਸੈਦ ਮੁਬਾਰਕ ਨੇੜੇ ਇੱਕ ਨਾਕਾ ਲਗਾਇਆ ਹੋਇਆ ਸੀ ਕਿ ਇੱਕ ਕਾਰ ਨੂੰ ਰੋਕ ਕੇ ਜੱਦ ਪੁਸਤੀ ਤਲਾਸ਼ੀਬੀ ਲਈ ਤਾਂ ਉਸ ਵਿੱਚੋਂ 30 ਲੱਖ ਰੁਪਏ ਦੀ ਚਾਲੀ ਕਰੰਸੀ ਬਰਾਮਦ ਕੀਤੀ ਹੈ ਉੱਥੇ ਹੀ ਫੜੇ ਗਏ ਮੁਲਜ਼ਮਾਂ ਦੀ ਪਛਾਣ ਸੁਖਦੀਪ ਸਿੰਘ ਅਤੇ ਉਸ ਦੀ ਪਤਨੀ ਗੁਰਿੰਦਰ ਕੌਰ ਵਾਸੀ ਜ਼ਿਲ੍ਹਾ ਅੰਮ੍ਰਿਤਸਰ ਵਜੋਂ ਹੋਈ ਹੈ ਐਸਐਸਪੀ ਪਟਾਲਾ ਨੇ ਅਕੀਦ ਦੱਸਿਆ ਕਿ ਜਦੋਂ ਵਾਪਤਿ ਪਤਿਪਤਨੀ ਨੂੰ ਫਿਰ ਤਾਰ ਕਰ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਘਰ ਜਿਲ੍ਹਾ ਅੰਮ੍ਰਿਤਸਰ ਦੀ ਜਾਂਚ ਕੀਤੀ ਤਾਂ ਉਥੋਂ 3 ਲੱਖ ਰੁਪਏ ਤੇ ਹੋਰ 42 ਰੋਟੇ ਮਿਲੇ ਅਤੇ ਉੱਥੇ ਹੀ ਪੁਲਿਸ ਵੱਲੋਂ ਇਸ ਚਾਲੀ ਕਰੰਸੀ ਤਿਆਰ ਕਰਨ ਵਾਲਾ ਪ੍ਰਿੰਟਰ ਪੇਪਰ ਆਦ ਸਾਮਾਨ ਵੀ ਜ਼ਬਤ ਕੀਤਾ ਹੈ ਉੱਥੇ ਹੀ ਇਹ ਪਤੀ ਪਤਨੀ ਇਹਨਾਂ ਛਾਤਰ ਹਨ ਕਿ ਇਹਨਾਂ ਵੱਲੋਂ ਇਹ ਨੋਟ ਖੁਦ ਤਿਆਰ ਕੀਤੇ ਜਾਂਦੇ ਸਨ ਅਤੇ ਇਹ ਜੋ ਕਰੰਸੀ ਤਿਆਰ ਕੀਤੀ ਜਾਂਦੀ ਸੀ ਇਹ ਹਿਮਾਚਲ ਪ੍ਰਦੇਸ਼ ਚ ਡਿਲੀਵਰੀ ਹੋਣੀ ਸੀ ਅਤੇ ਸਾਰੇ ਹੀ ਨੋਟ 5 500 ਦੇ ਦੱਸੇ ਜਾ ਰਹੇ ਹਨ ਉਥੇ ਪੁਲਿਸ ਨੇ ਖੁਲਾਸਾ ਕੀਤਾ ਕਿ ਇਹ 1 ਲੱਖ ਰੁਪਏ ਦੇ 4 ਲੱਖ ਰੁਪਏ ਫਰਜੀ ਨੋਟ ਇਹ ਦੇਚਨ ਉੱਥੇ ਪੁਲਿਸ ਨੇ ਐਸਐਸਪੀ ਨੇ ਦੱਸਿਆ ਕਿ ਗਿਰਫਤਾਰ ਸੁਖਪੀਰ ਸਿੰਘ ਪਹਿਲਾਂ ਕੋਆਪਰੇਟਿਵ ਬੈਂਕ 'ਚ ਨੌਕਰੀ ਕਰਦਾ ਸੀ ਅਤੇ ਉੱਥੇ ਵੀ ਕਰੋੜਾਂ ਦਾ ਕਪਲਾ ਕੀਤਾ ਸੀ ਜਿਸ ਤੇ ਚੱਲਦੇ ਉਸ ਖਿਲਾਫ ਕੇਸ ਦਰਜ ਹੋਇਆ ਹੈ। ਅਤਿ ਗਿਰਫਤਾਰ ਹੋਣ ਤੋਂ ਬਾਅਦ ਜੇਲ੍ਹ ਭੇਜਿਆ ਗਿਆ ਅਤੇ ਉੱਥੇ ਜੇਲ੍ਹ 'ਚ ਹੀ ਇੱਕ ਸਾਥੀ ਮਿਲ ਜਿਸ ਨਾਲ ਇਸ ਨੇ ਇੱਕ ਫਰਜੀ ਨੋਟ ਤਿਆਰ ਕਰਨ ਦਾ ਪਲਾਨ ਕੀਤਾ ਅਤੇ ਮੋੜ ਹੁਣ ਜਦ ਇਹ ਜੇਲ੍ਹ ਤੋਂ ਬਾਹਰ ਆਇਆ ਤਾਂ ਉਸ ਵੇਲੇ ਇੱਕ ਕਾਲਾ ਦੰਦਾ ਸ਼ੁਰੂ ਕੀਤਾ ਗਿਆ ਸੀ। ਥਾਣਾ ਸਦਰ ਦੇ ਏਰੀਆ ਦੇ ਵਿੱਚ ਪਿੰਡ ਸਾਦ ਮੁਬਾਰਕ ਤੇ ਇੱਕ ਇਨਫੋਰਮੇਸ਼ਨ ਦੇ ਤੌਰ ਤੇ ਦੋ ਵਿਅਕਤੀ ਜੋ ਹੈ ਪਕੜੇ ਗਏ ਹੈ ਤੇ ਉਹ ਸੁਖਬੀਰ ਸਿੰਘ ਐਂਡ ਉਹਨਕੇ ਜੋ ਪਤਨੀ ਗੁਰਿੰਦਰ ਕੌਰ ਦੋਵੇਂ ਜੋ ਹੈਗੇ ਇਹ ਤਰਸੀਕੇ ਥਾਣੇ ਦੀ ਰਹਿਣ ਵਾਲੇ ਹੈਗੇ ਸਾਡੇ ਕੋਲ ਇਨਫੋਰਮੇਸ਼ਨ ਸਿਗੀ ਕਿ ਇਹ ਤਸਕਰੀ ਕਰਦੇ ਆ ਖੋਟਾ ਨੋਟ ਦੀ ਜੋ ਦੈਟ ਇਜ਼ ਐਫ ਆਈ ਸੀ ਐਨ ਜਿਹਨ ਨੂੰ ਅਸੀਂ ਕਹਿੰਦੇ ਆ ਫੇਕ ਇੰਡੀਅਨ ਕਰੰਸੀ ਨੋਟਸ ਤੋ ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਸਾਡਾ ਨਕਾ ਲੱਗਿਆ ਸੀਗਾ ਜਦੋਂ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤੇ ਇਹਨਾਂ ਦੇ ਦੋ ਗੱਡੀਆਂ ਦੇ ਵਿੱਚ ਆ ਰਹੇ ਸੀਗੇ ਇੱਕ ਵਰਨਾ ਔਰ ਇੱਕ ਅਲਕਜ਼ਾਰ ਤੋ ਉਹਦੇ ਉੱਚ ਉਹਦੇ ਵਿੱਚ ਸਾਨੂੰ 27 ਲੱਖ ਰੁਪਿਆ ਉਹਨਾਂ ਵੱਲੋਂ ਗੱਡੀ ਤੋਂ ਹੀ ਰਿਕਵਰ ਹੋ ਗਏ ਸੀ ਫਿਰ ਉਸ ਤੋਂ ਬਾਅਦ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਉਹਨਾਂ ਦੇ ਘਰ ਦੇ ਜਿੱਥੇ ਬਣਾਉਂਦੇ ਸੀਗੇ ਨੋਟ ਜਿੱਥੇ ਬਣਾਉਂਦੇ ਸੀ ਉੱਥੇ ਰੇਡ ਕੀਤਾ ਸੀ ਔਰ ਉੱਥੋਂ ਦੀ ਉਹਨਾਂ ਦੀ 3 ਲੱਖ ਕਰੰਸੀ ਹੋਰ ਔਰ ਨਾਲ ਹੀ ਜੋ ਸਮਾਨ ਜਿਨ੍ਹਾਂ ਨੂੰ ਯੂਜ਼ ਕਰਕੇ ਇਹ ਨੋਟ ਬਣਾਉਂਦੇ ਸੀਗੇ ਉਹ ਵੀ ਸਮਾਨ ਸਾਰੇ ਸਾਨੂੰ ਮਿਲੇ ਹੈਗੇ ਉਹਨਾਂ ਨੂੰ ਅਸੀਂ ਰਿਕਵਰੀ ਵੀ ਕਰ ਦਿੱਤੇ ਹੈਗੇ ਸਾਰੇ ਇੱਥੇ ਹੈਗੇ ਵੀ ਤੁਸੀਂ ਦੇਖ ਸਕਦੇ ਹੋ ਉਹਦੇ ਨਾਲ ਨਾਲ ਹੀ ਜੋ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਹੋਰ ਇੱਕ ਹੋਰ ਚੀਜ਼ ਆਈ ਹੋਈ ਹੈ ਇਹਨਾਂ ਇਹ ਦੋਵਾਂ ਦੇ ਨਾਲ ਇੱਕ ਤੀਜਾ ਬੰਦਾ ਹੋਰ ਹੈਗਾ ਉਹ ਆਲਰੇਡੀ ਜੇਲ੍ਹ 'ਚ ਹੈਗਾ ਤੋਂ ਉਹ ਇਹਨਾਂ ਦਾ ਮਦਦ ਕਰਦਾ ਸੀ ਇਹਨਾਂ ਨੂੰ ਨੋਟਾਂ ਨੂੰ ਬਣਾਉਣ ਦੇ ਵਿੱਚ ਤੋਂ ਹਲੇ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਕੇ ਆ ਰਹੇ ਹੈਗੇ ਉਨ੍ਹਾਂ ਦੀ ਤਫਤੀਸ਼ ਦੇ ਵਿੱਚ ਫਿਰ ਅੱਗੇ ਜੋ ਚੀਜ਼ ਨਿਕਲਣਗੇ ਉਹਦੇ ਫਿਰ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਜੀ ਜਿਹੜਾ ਇਹ ਵੀਰ ਪકડਿਆ ਗਿਆ ਜੀ ਇਹ ਕੋਆਪਰੇਟਿਵ ਬੈਂਕ ਚ ਸਾਕੀ ਦਾ ਹਾਂ ਜੀ ਇਹ ਪਹਿਲੇ ਇਹ ਗਵਰਨਮੈਂਟ ਏਮਪਲੋਈ ਸੀਗਾ ਜੀ ਇਹ ਸਰਕਾਰੀ ਮੁਲਾਜ਼ਮ ਸੀਗਾ ਇਹ ਕੋਆਪਰੇਟਿਵ ਬੈਂਕ ਦੇ ਵਿੱਚ ਕੰਮ ਕਰਦਾ ਸੀ ਉੱਥੇ ਇਹਨਾਂ ਦੇ ਉੱਤੇ ਇੱਕ ਪਰਚਾ ਹੋ ਗਿਆ ਸੀਗਾ 2 ਕਰੋੜ 45 ਲੱਖ ਦੀ ਇੱਕ ਠੱਗੀ ਦਾ ਮਾਮਲਾ ਇਹਦੇ ਵਿੱਚ ਦਰਜ ਹੋ ਗਿਆ ਸੀ ਔਰ ਇਹਦੇ ਵਿੱਚ ਹੀ ਅਰੈਸਟ ਵੀ ਹੋਇਆ ਸੀਗਾ ਔਰ ਇਹਨਾਂ ਨੇ ਜੇਲ੍ਹ ਟਾਈਮ ਵੀ ਲਾ ਕੇ ਆਇਆ ਸੀ ਉਸ ਤੋਂ ਬਾਅਦ ਇਹਨਾਂ ਦੀ ਡਿਸਮਿਸਲ ਵੀ ਹੋ ਗਈ ਸੀ ਸਰਵਿਸ ਤੋਂ ਜੀ ਇਹ ਕਿਹੜਾ ਕਾਨੂੰਨ ਚਲਾ ਚੱਗਾ ਜਿਹੜੀ ਉਹ ਹਲੇ ਤਫਤੀਸ਼ ਦੀ ਪਾਰਟ ਹੈ ਜੀ ਹਲੇ ਜੋ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਜੋ ਆ ਚੁੱਕੀ ਹੈ ਉਹਦੇ ਵਿੱਚ ਉਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ 5 ਲੱਖ ਦਾ ਇੱਕ ਪਾਰਸਲ ਇਹਨਾਂ ਨੇ ਅੱਗੇ ਦਿੱਤੀ ਹੈ ਉਹ ਕਿੱਥੇ ਦਿੱਤੀ ਹੈ ਕਿੰਨਾਂ ਨੂੰ ਦਿੱਤੀ ਹੈ ਉਹ ਸਾਰੇ ਚੀਜ਼ੇ ਹਲੇ ਸਾਡੀ ਤਫਤੀਸ਼ ਦੇ ਦੌਰਾਨ ਆਣੀ ਚਾਹੀਦੀ ਹੈ ਜੀ ਕੰਨੀ ਦੇਰ ਤੋਂ ਕੰਮ ਨਹੀਂ ਇਹ ਕਹਿੰਦੇ ਜੀ ਆਪਾਂ ਅਕਤੂਬਰ 2023 ਤੋਂ ਬਣਾ ਰਹੇ ਹੈਗੇ ਲੇਕਿਨ ਹਲੇ ਦਿੱਤੀ ਨਹੀਂ ਸੀ ਕਿਥੇ ਲੇਕਿਨ ਉਹ ਹਲੇ ਇਨਵੈਸਟੀਗੇਸ਼ਨ ਦੀ ਪਾਰਟ ਹੈ ਜੀ ਉਹ ਤੋਂ ਕਹਿੰਦੇ ਕਿ ਅਕਤੂਬਰ ਦੇ ਵਿੱਚ ਅਕਤੂਬਰ 2023 ਦੇ ਵਿੱਚ ਅਸੀਂ ਜੋ ਜੇਲ ਜ ਹੈਗਾ ਉਹ ਉਹ ਬੰਦੇ ਨੇ ਸਾਨੂੰ ਬਣਾ ਕੇ ਦਿੱਤੀ ਸੀ ਅਸੀਂ ਲੇਕਿਨ ਕਿਥੇ ਬਾਹਰ ਨਹੀਂ ਦਿੱਤੀ ਆ ਉਹ ਉਹਨਾਂ ਦੀ ਕਹਿਣਾ ਹੈਗਾ ਲੇਕਿਨ ਅਸੀਂ ਉਹਨੂੰ ਹੋਰ ਵੀ ਦੁੰਗਾਈ ਨਾਲ ਇਹਦਾ ਕੁਝ ਵਿੱਚ ਕਰਾਂਗੇ ਔਰ ਉਹਦਾ ਅੱਗੇ ਜੋ ਇਹਨਾਂ ਨੇ ਜਿੱਥੇ ਜਿੱਤੇ ਦਿੱਤੀ ਹੈ ਕਿੰਨੇ ਪ੍ਰਿੰਟ ਹੋਏ ਨੇ ਔਰ ਜੋ ਇੱਕ ਹੋਰ ਹੈਗਾ ਜੋ ਮੁਰਜਮ ਉਹਨਾਂ ਨੂੰ ਵੀ ਅਸੀਂ ਜਦੋਂ ਲੈ ਕੇ ਆਵਾਂਗੇ ਤਾਂ ਉਹਨਾਂ ਦੇ ਕਹਿਣ ਦੇ ਵਿੱਚ ਜੋਸ਼ ਹੀ ਸਾਹਮਣੇ ਆਉਂਦੇ ਉਹਦੇ ਹਿਸਾਬ ਸੇ ਅੱਗੇ ਦੀ ਆਪਣੀ ਕਾਰਵਾਈ ਚੱਲੇਗਾ ਇਲੈਕਸ਼ਨ ਦੇ ਵਿੱਚ ਵੀ ਵਰਤ ਸਕਦੇ ਆ ਨੋਟ ਜਿਹੜੇ ਜਾਲੀ ਆ ਤੁਸੀਂ ਦੇਖ ਸਕਦੇ ਹੋ ਜੀ ਮਤਲਬ ਜਿ세 ਆਮ ਆਮ ਬੰਦਾ ਹੈ ਉਹਨੂੰ ਇਹ ਮੁਸ਼ਕਿਲ ਹੈ ਉਹਨੂੰ ਪਤਾ ਬਤਾ ਕਰਾਣਾ ਕਿ ਇਹ ਫੇਕ ਹੈ ਜਾਂ ਸਹੀ ਹੈ ਤਾਂ ਬਟ ਚੰਗਾ ਹੋ ਗਿਆ ਜੀ ਉਤੋਂ ਪਹਿਲੇ ਹੀ ਵਰਤਨ ਤੋਂ ਪਹਿਲੇ ਹੀ ਇਹ ਕਾਬੂ ਆ ਗਏ ਔਰ ਜਿੰਨੇ ਵੀ ਨਦੀ ਸਿਗੇ ਉੱਥੇ ਸਮਾਨ ਸੀ ਉਹ ਸਾਰੇ ਰਿਕਵਰ ਹੋ ਗਏ ਉਹ ਇਹ ਹਲੇ ਉਹ ਦੱਸਦੇ ਨਹੀਂ ਹੈ ਜੀ ਉਹ ਕਹਿੰਦੇ ਕਿ ਹਿਮਾਚਲ ਦੇ ਵਿੱਚ ਇਹਨਾਂ ਨੇ ਕਿਸੇ ਨੂੰ ਦੇਣਾ ਸੀ ਇਹ ਸੀਗਾ ਅ ਇਹਦੇ ਵਿੱਚ ਜੋ ਹੈਗੇ ਜੀ ਹਲੇ ਤੱਕ ਦੋ ਬੰਦੇ ਜੋ ਹੈ ਅਰੈਸਟ ਹੋ ਗਏ ਨੇ ਔਰ ਇੱਕ ਹੋਰ ਜੋ ਹੈ ਉਹ ਪ੍ਰੋਡਕਟ ਵਾਰੰਟ ਤੇ ਲੈ ਕੇ ਆਉਣਾ ਚਾਹੀਦਾ ਬਟਾਲੇ ਦਾ ਕੋਈ ਬੰਦਾ ਵੀ ਐਕਸੀਡੈਂਟ ਕੀ ਕਰਿਆ ਨਹੀਂ ਜੀ ਬਟਾਲੇ ਦੀ ਕੋਈ ਨਹੀਂ ਹੈਗੀ ਇਹਦੇ ਵਿੱਚ ਨੋ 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 ਇਸ ਨੂੰ ਕਿਹਾ ਕਿ ਦੋ ਗੱਡੀਆਂ ਦੋ ਗੱਡੀਆਂ ਬਰਾਮਤ ਹੋਈਆਂ ਜੀ ਇੱਕ ਵਰਨਾ ਗੱਡੀ ਹੈ ਔਰ ਇੱਕ ਅਲਕਜ਼ਾਰ ਗੱਡੀ ਹੈ ਇਹ ਦੋ ਗੱਡੀਆਂ ਨੇ ਜੀ ਦੋ ਗੱਡੀਆਂ ਹੈਗੇ ਹਾਂ ਹਾਂ ਜੀ ਉਹਨਾਂ ਦੇ ਉਹਨਾਂ ਦੇ ਦੋ ਗੱਡੀਆਂ ਨੇ ਨੋਟ ਦਾ ਪ੍ਰਿੰਟਰ ਜਿਹੜਾ ਕੱਢਦੇ ਨੇ ਪੇਪਰ ਕਿਤੋਂ ਨੇ ਉਹ ਹਲੇ ਪੁੱਛ ਗਿਛ ਦੀ ਗਾਇ ਹੈ ਨਾ ਜੀ ਉਹ ਜੋ ਹੈਗੇ ਜੋ ਤੀਜਾ ਹੈ ਗੁਰਦੀਪ ਹੈ ਉਹਦਾ ਨਾ ਉਹਨਾਂ ਨੂੰ ਅਸੀਂ ਲੈ ਕੇ ਆਉਣੇ ਆ ਤਾਂ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਸਾਰੇ ਜੋ ਸਮਾਨ ਹੈ ਨੋਟ ਹੈ ਇਨਕ ਹੈ ਔਰ ਜੋ ਈਵਨ ਦੀ

और उसके हिसाब से अपनी इंटेलिजेंस वर्क के हिसाब से हमने इसको अरेस्ट किया market के निर्णय note में ही market के निर्णय वगैरह होंगे ये इन्होंने भी कहने है कि थे एक तो चार मतलब आपने चार। 500 रुपए दे दिया तो फिर आपको 2000 रुपए मिलेंगे ये इस हिसाब से इनकी चल रही थी पहले की जो काम चली जी ठीक है जी